ਰੁਕੋ, ਰੁਕੋ ਵੀਰੇ, ਇੱਕ ਮਿੰਟ, ਆਹ ਵੀਡੀਓ ਵੇਖ ਕੇ ਜਾਇਓ, ਇਹਦਾ ਰਿਪਲਾਈ ਵੀ ਸੁਣ ਕੇ ਜਾਇਓ, ਕਈਆਂ ਨੂੰ ਗੱਲਾਂ ਮਿਰਚਾਂ ਵਾਂਗੂ ਲੱਗਣੀਆਂ ਨੇ।
ਨਾ, ਨਾ, ਗ੍ਰੰਥੀ ਨਹੀਂ ਬਣਾਉਣਾ ਜੀ, ਕੋਈ ਹੋਰ ਕੰਮ ਕਰਾਵਾਂਗੇ।
ਕਿਉਂ?
ਕੋਈ ਗ੍ਰੰਥੀਆਂ ਦਾ ਕੋਈ ਹੈ ਨਹੀਂ, ਕੋਈ ਫਿਊਚਰ ਹੈ ਨਹੀਂ ਕੋਈ ਹੈ। ਕਹਿੰਦਾ, ਪਾਪਾ, ਆਪਣਾ ਘਰ ਤਾਂ ਆਪਦਾ ਹੋਣਾ ਚਾਹੀਦਾ ਨਾ, ਘਰ ਤਾਂ ਆਪਦਾ ਹੋਣਾ ਚਾਹੀਦਾ ਨਾ ਆਪਣਾ।
ਉਹਨੂੰ ਪਤਾ ਵੀ ਕਿਰਾਏ ਤੇ ਬੈਠੇ?
ਉੱਥੇ ਉਹ ਰਹਿਣਾ, ਬੱਚਿਆਂ ਦੇ ਵਿੱਚ ਖੇਡਦੇ, ਬੱਚੇ ਜਦੋਂ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ ਤੇ ਮੈਂ ਕੋਈ ਨਹੀਂ, ਬਣਾਵਾਂਗੇ।
ਹਾਂ, ਗੁਰ ਘਰ ਦੇ ਬਣੇ ਪ੍ਰਧਾਨ ਜੋ ਗੁਲਕਾਂ ਤੱਕ ਸੀਮਤ ਰਹਿ ਗਏ। ਗੁਰ ਘਰ ਤਾਂ ਵੱਡੇ ਬਣ ਗਏ ਸੋਨੇ, ਗੁੰਮਟਾਂ ਤੇ ਲਾਉਣੇ ਰਹਿ ਗਏ। ਗੁਰ ਘਰ ਦੇ ਬਣੇ ਪ੍ਰਧਾਨ ਜੋ ਗੁਲਕਾਂ ਤੱਕ ਸੀਮਤ ਰਹਿ ਗਏ। ਗੁਰ ਘਰ ਤਾਂ ਵੱਡੇ ਬਣ ਗਏ ਸੋਨੇ, ਗੁੰਮਟਾਂ ਤੇ ਲਾਉਣੇ ਰਹਿ ਗਏ। ਸੋਚਿਆ ਨਹੀਂ ਕਦੇ ਕਿਸੇ ਨੇ ਪਾਠੀ ਸਿੰਘਾਂ ਦੇ ਘਰ ਬਣਾਉਣੇ। 4000 ਨਾਲ ਦੱਸ ਗਿੱਲ ਘਰ ਕਿਹੜੇ ਚੱਲਦੇ ਆ, ਘਰ ਕਿਹੜੇ ਚੱਲਦੇ ਆ? ਕਲਾਕਾਰਾਂ ਨੂੰ ਕਿ ਲੱਖ, ਰਾਗੀ ਨੂੰ ਕਿ ਸਾਹ ਵੀ ਦੁਖਦੇ ਆ। ਕੋਈ ਹੋਰ ਨਹੀਂ ਪਾਠੀ ਬਣਦਾ, ਸਿੱਖੀ ਤੋਂ ਜਾਂਦੇ ਟੁੱਟਦੇ ਆ। ਕਲਾਕਾਰਾਂ ਨੂੰ ਕਿ ਲੱਖ, ਰਾਗੀ ਨੂੰ ਕਿ ਸਾਹ ਵੀ ਦੁਖਦੇ ਆ। ਕੋਈ ਹੋਰ ਨਹੀਂ ਪਾਠੀ ਬਣਦਾ, ਸਿੱਖੀ ਤੋਂ ਜਾਂਦੇ ਟੁੱਟਦੇ ਆ। ਜੇ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।